ਪਤਾ ਨਹੀਂ ਮੇਰੇ ਉੱਤੇ ਕੋਈ ਅਟੈਕ ਵੀ ਕਰਾ ਸਕਦੇ ਨੇ, ਕੁਝ ਵੀ ਕਰਾ ਸਕਦੇ ਨੇ, ਮੈਨੂੰ ਕੁਝ ਨਹੀਂ ਪਤਾ।
ਇਹ ਨਾ ਸਰਦਾਰ ਨਹੀਂ ਹੈ, ਸਰਦਾਰਾਂ ਦੇ ਨਾਮ ਤੇ ਕਲੰਕ ਆ।
ਤੁਸੀਂ ਮੈਨੂੰ ਸਰਟੀਫਾਈ ਕਰ ਰਹੇ ਹੋ ਕਿ ਤੂੰ ਸਿੱਖ ਨਹੀਂ ਹੈ। ਭਾਈ ਸਾਹਿਬ, ਤੁਹਾਨੂੰ ਕਿਸੇ ਨੇ ਹੱਕ ਨਹੀਂ ਦਿੱਤਾ ਕਿ ਮੈਂ ਸਿੱਖ ਹਾਂ ਜਾਂ ਨਹੀਂ ਹਾਂ। ਇਹਨਾਂ ਨੇ, ਭਾਈ ਸਾਹਿਬ ਜੀ ਨੇ ਆ ਕੇ ਸਾਨੂੰ ਇੱਕੋ ਗੱਲ ਕੀਤੀ, ਕਹਿੰਦੇ ਤੁਸੀਂ 50,000 ਰੁਪਈਆ ਦੇ ਦਿਓ। ਸਭ ਲੋਕ ਇਹ ਬੋਲੇ ਕਿ ਮੈਂ ਇਹ ਗਾਲ ਕੱਢੀ ਹੈ, ਮੇਰੀ ਆਵਾਜ਼ ਨਹੀਂ ਹੈ। ਜਦੋਂ ਗਾਲ ਆਉਂਦੀ ਹੈ, ਮੈਂ ਉਸ ਟਾਈਮ ਦੇ ਉੱਤੇ ਫੇਸ ਦੇ ਉੱਤੇ ਉਂਗਲ ਰੱਖ ਲੈਣਾ ਤਾਂ ਕਿ ਮੇਰੇ ਮੂੰਹ ਦੇ ਵਿੱਚੋਂ ਲਫ਼ਜ਼ ਕਿਸੇ ਦੇ ਸਾਹਮਣੇ ਨਾ ਆਵੇ।
ये दुनिया बड़ी है।
ਤੂੰ ਕੰਮ ਕਿੱਦਾਂ ਦੇ ਕਰ ਰਿਹਾ ਆ, ਸਰਦਾਰਾਂ ਦੇ ਨਾਮ ਦੇ ਉੱਤੇ ਤੂੰ ਕਲੰਕ ਆ। ਪਹਿਲਾਂ ਤਾਂ ਤੂੰ ਐਡਾ ਮਾੜਾ ਕੰਮ ਕੀਤਾ, ਉਸ ਤੋਂ ਬਾਅਦ ਤੂੰ ਹੁਣ ਇੱਕ ਪੱਗ ਬੰਨ੍ਹ ਕੇ ਫੇਰ ਤੂੰ ਕਹਿ ਤਾ ਵੀ ਦੁਨੀਆ ਬੜੀ ਇਹ ਦਾ।
ये दुनिया बड़ी है।
ਜਿੰਨਾ ਮੈਂ ਇਸ ਸਰੂਪ ਨੂੰ ਪਿਆਰ ਕਰਦਾ, ਇਹ ਮੇਰਾ ਦਿਲ ਜਾਣਦਾ ਮੈਂ ਇਸ ਸਰੂਪ ਨੂੰ ਕਿੰਨਾ ਪਿਆਰ ਕਰਦਾ, ਔਰ ਮੇਰੇ ਸਰੂਪ ਦੇ ਲਈ ਕੋਈ ਵੀ ਬੰਦਾ ਫਾਲਤੂ ਆ ਕੇ ਸਰਟੀਫਾਈ ਕਰੇ ਤੇ ਮੈਨੂੰ ਕਦੇ ਵੀ ਕਬੂਲ ਨਹੀਂ ਹੋਏਗਾ ਇਸ ਚੀਜ਼ ਦਾ।
ਇਹਨੇ ਜਿਹੜਾ ਮੈਸੇਜ ਗਿਆ ਆ, ਉਹ ਇੱਕ ਸਰਦਾਰ ਪੱਗ ਵਾਲਾ ਬੰਦਾ ਕਹਿ ਰਿਹਾ ਹੈ। ਇਹਦੇ ਵਿੱਚ ਸਾਡੀ ਸਰਦਾਰਾਂ ਦੀ ਜਿਹੜੀ ਛਵੀ ਆ, ਬਹੁਤ ਖਰਾਬ ਹੋ ਰਹੀ ਹੈ।
ਇਹ ਗੱਲ ਮੇਰਾ ਬੋਲਣ ਦਾ ਕਾਰਨ ਸਿਰਫ ਇਹੀ ਹੈ, ਕਿਉਂ? ਕਿਉਂਕਿ ਮੈਂ ਵੀ ਇਸ ਸਰੂਪ ਦੇ ਵਿੱਚ ਹਾਂ। ਜੇ ਇਹ ਅੱਜ ਮੇਰੇ ਨਾਲ ਇਦਾਂ ਕਰ ਰਹੇ ਨੇ, ਚਾਰ ਥਾਵਾਂ ਤੇ ਹੋਰ ਵੀ ਕਰਕੇ ਆਉਂਦੇ ਹੋਣਗੇ, ਉਹਨਾਂ ਦੇ ਮਨ ਵਿੱਚ ਸਿੱਖਾਂ ਦੀ ਛਵੀ ਕੀ ਜਾਊਗੀ?
ਇਹ ਬਿਗ ਬੋਸ ਦੇ ਵਿੱਚ ਜਾਣ ਕਾਰਨ ਇਹਨਾਂ ਨੇ ਪਹਿਲਾਂ ਅੰਗ ਪ੍ਰਦਰਸ਼ਨ ਕੀਤੇ ਆ। ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਲੜਕੀਆਂ ਦੇ ਜਿਹੜੇ ਫੋਲੋਵਰ ਜ਼ਿਆਦਾ ਹੁੰਦੇ ਨੇ, ਲੜਕੇ ਦੇ ਫੋਲੋਵਰ ਇੰਨੇ ਨੇ।
ਭਾਈ ਸਾਹਿਬ, ਸਾਡੇ ਕੋਲ ਨਾਮ ਵੀ ਸੀਗਾ, ਫੇਮ ਵੀ ਸੀਗਾ, ਸਾਡਾ ਸੋਸ਼ਲ ਮੀਡੀਆ ਵੀ ਚੰਗਾ ਭਲਾ ਚੱਲ ਰਿਹਾ ਸੀ, ਸਾਨੂੰ ਰੋਟੀ ਵੀ ਸੋਹਣੀ ਆ ਰਹੀ ਸੀਗੀ, ਅਸੀਂ ਆਲਰੇਡੀ ਫੇਮਸ ਸੀਗੇ। ਸਾਡੇ ਉੱਤੇ ਇਹ ਟੈਗ ਲਾਉਣ ਤੋਂ ਪਹਿਲੇ ਇਹ ਸੋਚੋ ਕਿ ਉਹਨਾਂ ਕੋਲ ਕਿਸੇ ਚੀਜ਼ ਦੀ ਕਮੀ ਸੀਗੀ।
ये दुनिया बड़ी है।
ਮਸ਼ਹੂਰ ਕੁੱਲੜ ਪੀਜ਼ਾ ਕਪਲ ਦੀ ਦੁਕਾਨ ਤੇ ਹੰਗਾਮਾ ਕਰਨ ਵਾਲੇ ਨਿਹੰਗ ਸਿੰਘਾਂ ਬਾਰੇ ਹੋਇਆ ਵੱਡਾ ਖੁਲਾਸਾ। ਸਿੰਘਾਂ ਨੇ ਮੰਗੇ 50,000 ਰੁਪਏ, ਕੈਮਰੇ ਦੇ ਵਿੱਚ ਤਸਵੀਰਾਂ ਹੋਈਆਂ ਕੈਦ। ਸਹਿਜ ਅਰੋੜਾ ਨੇ ਵੀਡੀਓ ਜਨਤਕ ਕਰਕੇ ਕੀਤੇ ਖੁਲਾਸੇ। ਸਹਿਜ ਅਰੋੜਾ ਨੇ ਕਿਹਾ ਕਿ ਜਿਹੜੇ ਖੁਦ ਪੈਸਿਆਂ ਦੀ ਡਿਮਾਂਡ ਕਰ ਰਹੇ ਨੇ, ਇਹ ਆਪ ਸਿੱਖ ਹੋ ਸਕਦੇ ਨੇ ਤੇ ਇਹ ਕੌਣ ਹੁੰਦੇ ਨੇ ਮੈਨੂੰ ਸਿੱਖ ਹੋਣ ਦਾ ਸਰਟੀਫਿਕੇਟ ਦੇਣ ਵਾਲੇ। ਸੋ ਦੱਸ ਦਈਏ ਕਿ ਨਿਹੰਗ ਸਿੰਘਾਂ ਦੇ ਹੰਗਾਮੇ ਤੋਂ ਬਾਅਦ ਸਹਿਜ ਅਰੋੜਾ ਨੇ ਆਪਣੇ ਸੋਸ਼ਲ ਅਕਾਊਂਟ ਤੇ ਵੀਡੀਓ ਸਾਂਝੀ ਕਰਕੇ ਉਹਨਾਂ ਨੇ ਨਿਹੰਗ ਸਿੰਘਾਂ ਬਾਰੇ ਇਹ ਖੁਲਾਸੇ ਕੀਤੇ। ਆਓ ਸੁਣਦੇ ਹਾਂ।
ਜਿਹੜੀ ਆਪਣਾ ਇਸ ਵੀਡੀਓ ਨੂੰ ਲੈ ਕੇ ਅੱਜ ਨਿਹੰਗ ਸਿੰਘ ਜਥੇਬੰਦੀਆਂ ਆਈਆਂ, ਮੈਂ ਇੱਕ ਸਾਨੂੰ ਸਾਰਿਆਂ ਨੂੰ ਇੱਕ ਚੀਜ਼ ਦੱਸਦਾ, ਮੈਂ ਜਿੰਨੇ ਵੀ ਧਰਮ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਹਿੰਦੂ, ਮੁਸਲਿਮ, ਸਿੱਖ, ਈਸਾਈ, ਮੈਂ ਸਾਰੇ ਧਰਮਾਂ ਦਾ ਆਪਣਾ ਸਤਿਕਾਰ ਕਰਦਾ, ਸਾਰੀ ਸਿੱਖ ਜਥੇਬੰਦੀਆਂ ਦਾ ਸਤਿਕਾਰ ਕਰਦਾ, ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੇ ਵੀ ਮਤਲਬ ਜਿੰਨੇ ਵੀ ਸਿੱਖ ਸਮਾਜ ਦੇ ਜਿੰਨੇ ਵੀ ਲੋਕ ਨੇ, ਮੈਂ ਸਭ ਦਾ ਰਿਸਪੈਕਟ ਕਰਦਾ, ਸਭ ਦੀ ਇੱਜ਼ਤ ਕਰਦਾ। ਮੈਂ ਕਦੇ ਵੀ ਸਿੱਖ ਸਮਾਜ ਲਈ ਜਾਂ ਕਦੇ ਵੀ, ਮੈਂ ਖੁਦ ਉਸ ਸਰੂਪ ਦੇ ਵਿੱਚ ਹਾਂ ਔਰ ਮੈਂ ਇਸ ਸਰੂਪ ਨੂੰ ਕਿੰਨਾ ਪਿਆਰ ਕਰਦਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਨੂੰ ਪਤਾ ਹੈ। ਇਹ ਮੈਂ ਤਾਂ ਕਿਸੇ ਨੂੰ ਐਕਸਪਲੇਨ ਕਰਾਂ, ਕੋਈ ਮੰਨੇ ਨਾ ਮੰਨੇ ਕੋਈ ਗੱਲ ਨਹੀਂ, ਬਟ ਇੱਕ ਚੀਜ਼ ਦੱਸਣਾ ਚਾਹੂੰਗਾ, ਇਹ ਜੋ ਦੋ ਜਾਂ ਤਿੰਨ ਸਿੰਘ ਆਏ, ਜਿੰਨੇ ਵੀ ਆਏ, ਉਹਨਾਂ ਦੇ ਨਾਲ ਕਾਫੀ ਜਣੇ ਇਕੱਠੇ ਹੋ ਕੇ ਆਏ। ਅਗਰ ਇਹ ਆ ਕੇ ਸਿਰਫ ਇੰਨੀ ਗੱਲ ਕਰਦੇ ਨਾ, ਇਹਨਾਂ ਨੇ ਪਹਿਲੇ ਤੇ ਇੱਕ ਗੱਲ ਕੀਤੀ ਜੀ ਇਹ ਸਿੱਖ ਨਹੀਂ ਹੈਗਾ, ਇਹ ਬਹਿਰੂਪੀ ਹੈ। ਪਹਿਲੀ ਗੱਲ ਤਾਂ ਇਹ ਕੋਈ ਨਹੀਂ ਹੁੰਦੇ ਮੈਨੂੰ ਸਰਟੀਫਾਈ ਕਰਨ ਵਾਲੇ ਕਿ ਇਹ ਸਿੱਖ ਨਹੀਂ ਹੈਗਾ, ਇਹ ਮੈਂ ਜਾਣਦਾ, ਮੇਰੇ ਮਹਾਰਾਜ ਜਾਣਦੇ ਨੇ, ਠੀਕ ਹੈ। ਦੂਸਰੀ ਚੀਜ਼ ਇਹਨਾਂ ਨੇ ਕਿਹਾ ਕਿ ਦੁਕਾਨ ਨੂੰ ਆ ਕੇ ਅੱਗ ਲਾ ਦਾਂਗੇ, ਪਰਚਿਆਂ ਤੋਂ ਨਹੀਂ ਡਰਦੇ, ਇਹ ਚੀਜ਼ਾਂ, ਇਹਨਾਂ ਚੀਜ਼ਾਂ ਦੇ ਨਾਲ ਠੀਕ ਹੈ ਸਾਨੂੰ ਠੀਕ ਹੈ ਕਾਫੀ ਜ਼ਿਆਦਾ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਇੱਦਾਂ ਦੀਆਂ ਚੀਜ਼ਾਂ ਦੇ ਨਾਲ ਕਰਕੇ ਵੀ ਹਾਂ, ਇੱਕ ਇਕੱਲਾ ਬੰਦਾ ਕਹਿੰਦੇ ਨਾ ਜਦੋਂ ਉੱਠਣ ਦੀ ਕੋਸ਼ਿਸ਼ ਕਰਦਾ ਨਾ ਦੁਬਾਰਾ, ਉਹਨੂੰ ਦੁਬਾਰਾ ਸੱਟਣ ਵਾਲੀ ਚੀਜ਼ ਹੋ ਗਈ। ਇਹਨਾਂ ਦੇ ਲਈ ਮੈਂ ਅਗਰ ਇਹ ਆਂਦੇ ਨਾ ਬਾਣੇ ਦੇ ਵਿੱਚ ਆ ਕੇ ਸਿੱਧੀ ਗੱਲ ਕੀਤੀ ਇਹਨਾਂ ਨੇ, ਚਲੋ ਜੋ ਵੀ ਕੁਝ ਕਰਦੇ ਸਹੀ ਸੀ, ਬਟ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹਨਾਂ ਨੇ ਬਾਣੇ ਦੇ ਵਿੱਚ ਰਹਿ ਕੇ ਬਾਣੇ ਨੂੰ ਕਿੱਦਾਂ ਦਾਗ ਲਾਇਆ। ਮੈਂ ਤੁਹਾਨੂੰ ਇੱਕ ਕਲੀਅਰ, ਮੈਂ ਇਹਨਾਂ ਦੀ ਕਦੇ ਕਿਸੇ ਦੀ ਪਰਸਨਲ ਲਾਈਫ ਤੇ ਨਹੀਂ ਜਾਊਂਗਾ। ਇਹ ਬੇਸ਼ੱਕ ਮੇਰੀ ਪਰਸਨਲ ਲਾਈਫ ਨੂੰ ਲੈ ਕੇ ਕਦੇ ਬਿਗ ਬੋਸ ਦਾ ਮੁੱਦਾ ਛੇੜ ਲੈਂਦੇ ਆ, ਕਦੇ ਕੁਛ ਛੇੜ ਲੈਂਦੇ ਆ ਕਿ ਬਿਗ ਬੋਸ, ਬਿਗ ਬੋਸ। ਯਾਰ ਆ ਜੋੜੇ ਹੱਥ, ਬਿਗ ਬੋਸ ਨੂੰ ਆਪਣੀ ਜੇਬ 'ਚ ਪਾ ਕੇ ਰੱਖ ਲਓ ਆਪਣੇ ਕੋਲ। ਮੈਨੂੰ ਨਾ ਬਿਗ ਬੋਸ ਨਾਲ ਲੈਣ ਦੇਣ ਸੀਗਾ। ਔਰ ਦੂਜੀ ਗੱਲ, ਮੇਰੀ ਕੋਈ ਕਹਿੰਦੇ ਨਾ ਕੋਈ ਬੰਦਾ ਅਗਰ ਇਹੋ ਜਿਹੀਆਂ ਕੰਟਰੋਵਰਸੀ, ਕੋਈ ਮੇਰੀ ਕੋਈ ਗਰਲਫ੍ਰੈਂਡ ਨਹੀਂ ਸੀ, ਮੈਂ ਆਪਣੀ ਵਾਈਫ ਦੇ ਨਾਲ ਆ ਤੇ ਮੇਰੀ ਆਪਣੀ ਵਾਈਫ ਦੇ ਨਾਲ ਮੈਂ ਪੂਰੀ ਜ਼ਿੰਦਗੀ ਆਉਣ ਵਾਲੀ, ਪੂਰਾ ਆਉਣ ਵਾਲਾ ਮੇਰਾ ਜਿੰਨਾ ਚਿਰ ਦਾ ਵੀ ਸਮਾਂ ਇਸ ਧਰਤੀ ਤੇ, ਮੈਂ ਉਹਦੇ ਨਾਲ ਕੱਟਣਾ ਵਾ। ਤੇ ਕੋਈ ਵੀ ਇਨਸਾਨ ਇੱਦਾਂ ਦੀ ਹਰਕਤ ਨਹੀਂ ਕਰੇਗਾ। ਜਿਹੜੇ ਤੇ ਪਿਆਰ ਵਾਲੇ ਨੇ, ਜਿਹੜੇ ਤੇ ਸਮਝਣ ਵਾਲੇ ਨੇ, ਉਹ ਇਸ ਚੀਜ਼ ਨੂੰ ਸਮਝਦੇ ਵੀ ਨੇ। ਜਿਹੜੇ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕੁਛ ਲੋਕ ਨਾ ਸਾਡੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਜਿੱਦਾਂ ਦੇ ਹੁੰਦੇ ਨਹੀਂ, ਸਾਨੂੰ ਉੱਦਾਂ ਦਾ ਦਿਖਾ ਦਿੰਦੇ ਨੇ ਬਾਰ-ਬਾਰ ਕਿ ਇਹ ਜੀ ਬਿਗ ਬੋਸ ਲਈ ਕੀਤਾ ਗਿਆ। ਮੈਨੂੰ ਇੱਕ ਗੱਲ ਦੱਸੋ, ਕਿ ਤੁਹਾਡੇ ਕਿਸੇ ਕੋਲ ਵੀ ਐਵੀਡੈਂਸ ਹੈਗਾ ਕਿ ਮੈਨੂੰ ਬਿਗ ਬੋਸ ਨੇ ਆ ਕੇ ਕਿਹਾ ਕਿ ਭਾਈ ਤੂੰ ਆਹ ਕੰਮ ਕਰ ਤੇ ਤੇਰੇ ਨੂੰ ਅਸੀਂ ਬਿਗ ਬੋਸ ਚ ਲਵਾਂਗੇ? ਪਹਿਲੇ ਮੈਨੂੰ ਇਹ ਦੱਸੋ, ਕਿਸੇ ਕੋਲ ਵੀ ਐਵੀਡੈਂਸ ਹੈ? ਤੁਸੀਂ ਫੇਕ ਗੱਲਾਂ ਦੇ ਉੱਤੇ ਬੜੀ ਜਲਦੀ ਟਰਸਟ ਕਰ ਲੈਂਦੇ ਹੋ। ਉਸ ਤੋਂ ਬਾਅਦ ਦੂਸਰੀ ਚੀਜ਼ ਆ ਜਾਂਦੀ ਹੈ ਜੀ, ਆਪਾਂ ਗੱਲ ਕਰੀਏ ਇਹਨਾਂ ਦੇ ਉੱਤੇ ਗੱਲ, ਹਾਂ ਮੈਂ ਪਹਿਲੇ ਇਹਨਾਂ ਦੀ ਗੱਲ ਕਲੀਅਰ ਕਰ ਲਵਾਂ। ਇਹਨਾਂ ਨੇ ਬਿਗ ਬੋਸ ਦੀ ਗੱਲ ਕੀਤੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿੱਖੀ ਨੂੰ ਸਿੱਖ ਐਜ਼ ਅ ਸਿੱਖ ਹੋਣ ਦੇ ਨਾਮ ਤੇ ਮੈਨੂੰ ਸਰਟੀਫਾਈ ਕੀਤਾ ਕਿ ਇਹ ਬੰਦਾ ਸਿੱਖ ਨਹੀਂ ਹੈਗਾ। ਮੈਂ ਇੱਕ ਛੋਟੀ ਜਿਹੀ ਗੱਲ ਦੱਸਾਂਗਾ, ਇਹ ਜੋ ਕੁਝ ਵੀ ਆ ਕੇ ਬੋਲਦੇ ਮੈਨੂੰ ਸਿਰ ਮੱਥੇ ਸੀ, ਪਰ ਤੁਸੀਂ ਮੰਨੋਗੇ ਇਹਨਾਂ ਨੇ ਐਂਡ ਦੇ ਵਿੱਚ ਆ ਕੇ ਕੀਤਾ ਕਿ ਮੈਂ ਪਹਿਲੇ ਆ ਮੇਰੀ ਇਹ ਵੀਡੀਓ ਵੇਖਿਓ, ਪਹਿਲੇ ਪੂਰੀ ਵੀਡੀਓ ਸੁਣਿਓ, ਮੈਂ ਆਪਣੀ ਕਲਿੱਪ ਕੱਟ ਕੇ ਉਹ ਵੀਡੀਓ ਪਾਉਣ ਲੱਗਾ।
ਤੁਹਾਡੇ ਤੇ ਕੈਮਰੇ ਕੂਮਰੇ ਬੜੇ ਲੱਗੇ ਆ, ਬੰਦਾ ਕਰੇ ਕੀ?
ਹੈਂ?
ਮੈਂ ਤੁਹਾਡੇ ਕੈਮਰੇ ਕੂਮਰੇ ਬੜੇ ਲੱਗੇ, ਬੰਦਾ ਕਰੇ ਕੀ?
ਕੈਮਰੇ ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਉੱਦਾਂ ਹੈ।
ਅੱਛਾ, ਚਲੋ ਚਲੋ।
ਤਿੰਨ ਚਾਰ ਵਾਰੀ ਫਿਰ ਗਲਤੀ ਹੋ ਚੁੱਕੀ ਨਾ ਇਹ।
ਹਾਂ, ਅੱਛਾ, ਗੱਲ ਕਰ ਲਓ ਉਹਨਾਂ ਨਾਲ ਕਿ ਜਥੇਬੰਦੀਆਂ ਆਈਆਂ ਨੇ ਤਿੰਨ, ਤੇ ਉਹਨਾਂ ਕਹਿੰਦਾ ਵੀ 50 ਤੇ ਫੀਸ ਲਵਾ ਦਿਓ।
ਕਿੰਨਾ?
ਚੁੱਪ ਕਰਕੇ ਚਲੇ ਜਾਓ।
ਕਿੰਨੇ ਰੁਪਏ ਵਾਲਾ?
ਤੇ ਫਿਰ ਜਥੇਬੰਦੀਆਂ ਆਈਆਂ ਨਹੀਂ ਆਉਂਦੇ।
ਉਹ ਕਰ ਸਕਦਾ, ਮੇਰੇ ਹੱਥ ਵਿੱਚ ਦੀ ਚੀਜ਼ਾਂ ਨਹੀਂ ਹੈਗੀਆਂ।
ਕਰੋ ਫਿਰ ਗੱਲ ਉਹਨਾਂ ਨਾਲ, ਫੋਨ ਕਰਕੇ ਉਹਨੂੰ ਦੱਸ ਦਿਓ। ਕਰੋ ਨਾ ਫੋਨ ਤੇ ਗੱਲ।
ਮੈਂ ਤਾਂ ਹੀ ਕਿਹਾ, ਉਹਨੇ ਪਰਸੋਂ ਆਉਣਾ ਜਾਂ ਤੇ ਗੁਰੂਵਾਰ ਤੇ।
ਤੁਸੀਂ ਫੋਨ 'ਤੇ ਗੱਲ ਕਰੋ ਨਾ, ਫੇਰ ਹੀ ਹੈ ਨਾ। ਸਾਨੂੰ ਤੁਸੀਂ ਦੱਸੋ ਕਿ ਫਿਰ ਅਸੀਂ ਆਉਣਾ ਨਹੀਂ ਤੁਹਾਨੂੰ ਬਿਲਕੁਲ ਤੁਹਾਡਾ ਬ੍ਰਦਰ ਉੱਤੇ ਕਰ ਲਓ, ਥੱਲੇ ਹੋ ਕੇ ਕਰ ਲਓ, ਮੂੰਹ ਤੇ ਨਹੀਂ ਸਾਨੂੰ।
ਨਹੀਂ, ਮੇਰੇ ਉਹ ਗੱਲ ਕਰਨ 'ਚ ਨਹੀਂ ਮੈਨੂੰ ਤਾਂ ਕੀ ਮੈਂ ਕਿਸੇ ਸਾਹਮਣੇ ਗੱਲ ਨਹੀਂ ਕਰਦਾ, ਗੱਲ ਤਾਂ ਮੈਂ ਜਿੱਥੇ ਮਰਜ਼ੀ ਕਰ ਲੂੰਗਾ।
ਹਾਂ, ਕਰ ਲਓ, ਕਰ ਲਓ ਤੁਸੀਂ, ਪਰੇ ਹੁੰਦੇ ਆ ਆਹ ਗੱਲ ਕਹਿਣ ਡੇ ਆ ਤੇ ਕੀ ਕਹਿੰਦਾ ਸਾਨੂੰ ਜਵਾਬ ਦੇ ਦਿਓ। ਮੈਂ ਉਹਨੂੰ ਸਪਸ਼ਟੀਕਰਨ ਦੇ ਦੇ ਆਪਣਾ, ਕਿਉਂ ਬਣਾਈ ਹੈ ਵੀਡੀਓ, ਤੁਸੀਂ ਪੁੱਛ ਕੇ ਦੱਸ ਦਿਓ। ਤੁਸੀਂ ਪੁੱਛ ਕੇ ਦੱਸ ਦਿਓ ਨਾ ਮੈਨੂੰ, ਥੱਲੇ ਹੋ ਕੇ ਦੱਸ ਦਿਓ। ਨਹੀਂ ਕਹਿੰਦਾ ਇਹ ਥੱਲੇ ਕਹਿੰਦਾ ਕੋਈ ਗੱਲ ਕਰਕੇ ਦੱਸ ਦਿਓ ਕੀ ਕਹਿੰਦਾ, ਉਹ ਕਹਿੰਦਾ ਕੀ
ਦੇਖੋ, ਇਹ ਜਿਹੜਾ ਤੁਸੀਂ ਕਹਿ ਰਹੇ ਵੀ 50 ਵਾਲਾ ਹਿਸਾਬ ਕਿਤਾਬ, ਇਹ ਥੋੜ੍ਹਾ ਜਿਹਾ ਹੈਗੇ ਹੁਣ।
ਹਾਂ, ਉਹ ਤਾਂ ਫੇਰ ਹੀ ਹੈ ਨਾ, ਚਲੋ ਕਰਕੇ ਜਾਣਗੇ ਤਾਂ ਫਿਰ ਆਪਾਂ ਨੂੰ ਪਰਚਾ ਕਰਾਂਗੇ ਉਹਨਾਂ ਗੱਲ ਤੇ ਜਾਣਾ।
ਇਹ ਇੱਥੇ ਜ਼ਿਆਦਾ ਕੁਛ ਨਹੀਂ ਹੈਗਾ। ਵੀ ਦੇਖੋ, ਇਹ ਚੀਜ਼ਾਂ ਨਹੀਂ ਆਪਣੇ ਹੱਥ 'ਚ ਹੈਗੀਆਂ ਵੀ ਮੈਂ ਤੁਹਾਨੂੰ ਕਹਾਂ ਕਿ ਹਾਂ ਵੀ ਮੈਂ ਤੁਹਾਨੂੰ ਆਪਣੇ ਕੋਲੋਂ ਪੈਸੇ ਕਰਾ ਦੂੰਗਾ 50,000 ਰੁਪਏ।
ਹਾਂ, ਤੁਸੀਂ ਕਿਉਂ ਕਰਨੇ ਆ? ਤੁਸੀਂ ਉਹਦੇ ਨਾਲ ਗੱਲ ਕਰੋ ਜਿਹਨੇ ਗਲਤੀ ਕੀਤੀ, ਅਸੀਂ ਤੁਹਾਨੂੰ ਕਿਉਂ ਕਹੀਏ।
ਦੇਖੋ, ਮੈਂ ਤਾਂ ਇਹ ਵੀ ਨਹੀਂ ਕਹਿੰਦਾ ਵੀ ਉਹਨੇ ਗਲਤੀ ਕੀਤੀ ਹੈ, ਠੀਕ ਆ।
ਹੂੰ
ਉਹਨੇ ਬਣਾਈ ਆ, ਉਹ 'ਤੇ ਤਿੰਨ ਚਾਰ ਵਾਰੀ ਹਮਲੇ ਹੋਏ ਆ, ਠੀਕ ਆ।
ਹੂੰ
ਰਾਤਾਂ ਨੂੰ, ਅੱਧੀ ਅੱਧੀ ਰਾਤਾਂ ਨੂੰ ਲੋਕਾਂ ਨੇ ਫਿਰ ਵੀ ਕੁੱਟਮਾਰ ਕੀਤੀ। ਚਲ ਹੁਣ ਕੋਈ ਸਾਰੇ ਜਾਣੇ ਉਹਨੂੰ ਸਮਝ ਲੈਣ ਵੀ ਸਾਨੂੰ ਕਹਿ ਦਿੱਤਾ ਆ, ਇਹਦੇ ਵਿੱਚ ਹੁਣ ਉਹ ਵੀ ਕੁਛ ਨਹੀਂ ਕਰ ਸਕਦਾ। ਹੁਣ ਮੰਨ ਲਓ ਤੁਸੀਂ ਕੋਈ ਚੀਜ਼,
ਨਹੀਂ ਨਹੀਂ, ਉਹਨੇ ਜਿਹੜੀ ਗੱਲ ਕਹੀ ਆ ਨਾ, ਉਹ ਤੇ ਸਪਸ਼ਟੀਕਰਨ ਆਪਣਾ ਦੇ ਦੇ, ਆਪਣੀ ਵੀਡੀਓ ਕਰੇ ਕਿ ਮੈਂ ਤਾਂ ਨਹੀਂ ਕਿਹਾ, ਕਹਿ ਸਕਦਾ ਕਿ ਨਹੀਂ।
ਉਹ ਹੁਣ ਆਊਗਾ, ਕਹਿ ਸਕਦਾ, ਪਰ ਉਹ ਹੁਣ ਆਊਗਾ ਤਾਂ ਹੀ ਆ ਨਾ। ਦੇਖੋ, ਉਹਨੇ ਪਰਸੋਂ ਆਉਣਾ।
ਟਾਈਮ ਤੋਂ ਕਿੱਦਣ ਆਉਂਦਾ ਵਾ ਫਿਰ ਇੱਥੋਂ ਕਿਉਂਕਿ ਅਸੀਂ ਉੱਧਰੋਂ ਥਾਣੇ ਤੋਂ ਹੋ ਕੇ ਤੇ ਨਿਕਲ ਜਾਂਦੇ ਹਾਂ, ਤੇ ਉਹ ਫਿਰ ਜੋ ਵੀ ਸਪਸ਼ਟੀਕਰਨ ਹੁੰਦਾ ਵਾ ਮਿਲ ਕੇ ਉਹਨਾਂ ਨੂੰ, ਥਾਣੇਦਾਰ ਨੂੰ ਮਿਲ ਜੀਏ, ਕੀ ਹੁੰਦਾ।
ਹੂੰ ਹੂੰ ਉਹ ਤੁਸੀਂ ਕੋਈ ਨਹੀਂ ਮਿਲ ਲਓ ਉਹਨਾਂ ਨੂੰ, ਉਹਨੇ ਪਰਸੋਂ ਆਉਣਾ ਆ।
ਹਾਂ,
ਅੱਜ ਤਰੀਕ ਹੈਗੀ ਆ।
ਨੰਬਰ ਮੇਰਾ ਆ ਗਿਆ ਨਾ?
ਹਾਂ,
ਮੈਨੂੰ ਫੋਨ ਕਰਕੇ ਦੱਸ ਦਿਓ ਵੀ ਕਿੱਦਣ ਆਉਂਦਾ, ਸ਼ਾਮਾਂ ਤੱਕ ਦੱਸ ਦਿਓ ਜ਼ਰੂਰ, ਠੀਕ ਆ?
ਠੀਕ
ਅਸੀਂ ਥਾਣੇ ਤੋਂ ਹੋ ਕੇ ਗੱਲ ਕਰਕੇ ਫਿਰ ਆਪਾਂ ਨਿਕਲਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਤੁਹਾਨੂੰ ਇੱਕ ਚੀਜ਼ ਦੱਸਦਾ, ਤੁਸੀਂ ਇਹ ਵੀਡੀਓ ਵੇਖ ਲਈ, ਇਹਨਾਂ ਦਾ ਕਹਿਣਾ ਸੀਗਾ ਜੇ ਤਾਂ ਐਜ਼ ਅ ਸਿੱਖ ਆ ਕੇ ਮੇਰੇ ਨਾਲ ਗੱਲ ਕਰਦੇ ਨਾ ਕਿ ਤੂੰ ਗਲਤ ਹੈ, ਮੈਂ ਚਲੋ ਠੀਕ ਹੈ ਜੀ, ਮੈਂ ਕਹਿੰਦਾ ਮੈਂ ਰੀਲ ਬਣਾਤੀ, ਪ੍ਰਮੋਸ਼ਨ ਆਈ, ਮੇਰੀ ਰੋਜ਼ੀ ਰੋਟੀ ਹੈ ਔਰ ਸਾਰੇ ਇਨਫਲੂਐਂਸਰਾਂ ਦੀ ਰੋਟੀ ਇੱਥੋਂ ਹੀ ਚੱਲਦੀ ਹੈ। ਜਦੋਂ ਸਾਡੇ ਰੈਸਟੋਰੈਂਟ 'ਤੇ ਕਿਤੇ ਕੰਮ ਘੱਟ ਹੁੰਦਾ ਤੇ ਸਾਨੂੰ ਕਿਤੋਂ ਦੋ ਪੈਸੇ ਉੱਧਰੋਂ ਆ ਜਾਂਦੇ ਆ, ਦੋ ਪੈਸੇ ਇੱਧਰੋਂ ਆ ਜਾਂਦੇ ਆ, ਤੇ ਅਸੀਂ ਉਹ ਚਾਰ ਪੈਸੇ ਨਾਲ ਆਪਣੇ ਖਰਚੇ ਚਲਾਉਂਦੇ ਹਾਂ। ਇਹ ਸਾਰੇ ਹੀ ਚਲਾਉਂਦੇ ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਨੇ, ਚਾਹੇ ਕੋਈ ਯੂਟਿਊਬਰ ਹੈ, ਕੋਈ ਇੰਸਟਾਗ੍ਰਾਮਰ ਹੈ, ਹਰ ਬੰਦਾ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਨਾ ਕੋਈ ਪ੍ਰਮੋਸ਼ਨ ਕਰਦਾ। ਤੇ ਮੈਂ ਇਕੱਲੇ ਨੇ ਨਹੀਂ ਇਸ ਗਾਣੇ 'ਤੇ ਵੀਡੀਓ ਬਣਾਈ ਸੀ। ਚਲੋ ਮੈਂ ਮੰਨਦਾ ਕਿ ਤੁਹਾਨੂੰ ਮੇਰੇ ਵੱਲੋਂ ਇਹਦੇ 'ਤੇ ਵੀਡੀਓ ਬਣਾਈ ਗਈ ਗਲਤ ਲੱਗੀ, ਤਾਂ ਮੈਂ ਕਦੇ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ। ਉਸ ਲਈ ਮੈਂ ਆਪਣੀ ਚੀਜ਼ ਨੂੰ ਮੈਂ ਮੰਨਦਾ ਕਿ ਮੇਰਾ ਤੁਹਾਨੂੰ ਲੱਗਿਆ ਬੁਰਾ ਤੇ ਉਸ ਚੀਜ਼ ਲੈ ਲਓ, ਮੈਂ ਕਦੇ ਵੀ ਨਹੀਂ ਚਾਹੂੰਗਾ ਕਿ ਚਲੋ ਉਸ ਚੀਜ਼ ਲਈ ਮੈਂ ਕਹਿੰਦਾ ਕਿ ਤੁਹਾਡਾ ਦਿਲ ਨਹੀਂ ਦੁਖਾਉਣਾ ਚਾਹੁੰਦਾ, ਹੈ ਨਾ, ਤੇ ਮੈਂ ਉਸ ਚੀਜ਼ ਲਈ ਮੈਂ ਸੌਰੀ ਫੀਲ ਕਰ ਦਿੰਦਾ। ਬਟ ਇੱਕ ਚੀਜ਼ ਦੱਸਦਾ, ਇਹਨਾਂ ਬੰਦਿਆਂ ਨੇ ਕੀ ਕੀਤਾ, ਜਦੋਂ ਇਹ ਵੀਡੀਓ ਬਣਾ ਲਈਆਂ ਇਹਨਾਂ ਨੇ, ਤੁਸੀਂ ਮੀਡੀਆ ਦੇ ਵਿੱਚ ਇਹਨਾਂ ਦੀਆਂ ਬਾਈਟਾਂ ਸੁਣ ਹੀ ਲਈਆਂ ਹੋਣੀਆਂ। ਇਹਨਾਂ ਦੇ ਨਾਲ ਇੱਕ ਆਹ ਭਾਈ ਸਾਹਿਬ ਹੈਗੇ ਆ, ਤੁਸੀਂ ਆਹ ਦੇਖੋ, ਆਹ ਤਸਵੀਰ ਦੇਖੀ ਹੋਣੀ ਹੈ ਵਿੱਚ ਆਹ ਔਰੰਜ ਪਰਨੇ ਵਾਲਾ, ਇਹ ਮੰਗੂ ਮੱਠ ਜੀ ਨੇ, ਸ਼ਾਇਦ ਮੈਨੂੰ ਨਾਮ ਇਹਨਾਂ ਦਾ ਪਹਿਲੀ ਵਾਰ ਅੱਜ ਸੁਣਨੇ ਚ ਆਇਆ। ਇਹ ਇਹਨਾਂ ਦੇ ਨਾਲ ਬੰਦਾ ਹੈਗਾ ਇਹ ਵਾਲਾ।
ਇਹਨਾਂ ਨੇ, ਭਾਈ ਸਾਹਿਬ ਜੀ ਨੇ ਆ ਕੇ ਸਾਨੂੰ ਇੱਕੋ ਗੱਲ ਕੀਤੀ, ਕਹਿੰਦੇ ਤੁਸੀਂ 50,000 ਰੁਪਈਆ ਦੇ ਦਿਓ, ਆ ਜੋ ਕੈਮਰੇ ਚੱਲ ਰਹੇ ਨੇ, ਜੋ ਕੁਝ ਵੀਡੀਓ ਵੂਡੀਓ ਸਾਰਾ ਕੁਝ ਚੱਲ ਰਿਹਾ ਤੁਹਾਡਾ ਇੱਥੇ ਹੀ ਬੰਦ ਹੋ ਜਾਊਗਾ। ਅਸੀਂ ਕਿਨਮ ਲੈਂਦੇ ਹੈਗੇ ਆ, ਸਾਰਾ ਕੁਝ ਮੁੱਦਾ ਸ਼ਾਂਤ ਕਰ ਦਾਂਗੇ, ਤੁਸੀਂ 50,000 ਰੁਪਏ ਦੇ ਦਿਓ। ਆ ਸੀਸੀਟੀਵੀ ਫੁਟੇਜ ਤੁਸੀਂ ਦੇਖੀ ਹੋਣੀ ਜਿਹੜੀ, ਇਹ ਉਹਦੇ ਵਿੱਚ 50,000 ਦੀ ਗੱਲ। ਪਹਿਲੇ ਤੇ ਪੌੜੀਆਂ ਚੜ੍ਹਦੇ ਸਾਰ ਉੱਥੇ ਮੁੰਡੇ ਨੂੰ ਕਹਿੰਦੇ ਨੇ ਜੀ ਤੁਹਾਡੇ ਤੇ ਇੱਥੇ ਕੈਮਰੇ ਬੜੇ ਲੱਗੇ ਨੇ, ਬੰਦਾ ਗੱਲ ਕਿੱਥੇ ਕਰੇ। ਧਿਆਨ ਨਾਲ ਤੁਸੀਂ ਉਹਦੇ ਵਿੱਚ ਜੇ ਏਅਰਫੋਨ ਨਹੀਂ ਲੱਗੇ, ਏਅਰਫੋਨ ਲਾ ਕੇ ਉਹ ਪੂਰੀ ਸੀਸੀਟੀਵੀ ਫੁਟੇਜ ਸੁਣਿਓ ਜਿਹਦੇ ਵਿੱਚ ਇਹਨਾਂ ਨੇ ਪੈਸੇ ਦੀ ਗੱਲ ਕੀਤੀ। ਤੁਸੀਂ ਦੇਖੋ ਕਿਸ ਤਰੀਕੇ ਬੰਦੇ ਨੂੰ ਹਰਾਸ ਕੀਤਾ ਜਾ ਰਿਹਾ ਹੈ ਕਿ ਅਗਰ ਜੇ ਤੁਸੀਂ ਧਰਮ ਦੇ ਪੱਖੋਂ ਆਂਦੇ ਨਾ, ਤੁਸੀਂ ਕਹਿੰਦੇ ਕਿ ਸਾਡੇ ਸਰਦਾਰ ਭਰਾ ਨੇ ਗਲਤ ਕੰਮ ਕੀਤਾ, ਮੈਂ ਤੁਹਾਡੇ ਅੱਗੇ ਸਿਰ ਨਿਵਾਉਣ ਨੂੰ ਤਿਆਰ ਹਾਂ। ਮੈਂ ਇਹਨਾਂ ਪਰਸਨਸ ਦੇ ਅੱਗੇ ਕਦੇ ਵੀ ਸਿਰ ਨਹੀਂ ਝੁਕਾਊਂਗਾ ਜੋ ਇਨਸਾਨ ਬਾਣਾ ਪਾ ਕੇ ਮੇਰੇ ਕੋਲੋਂ ਨਾਲ ਪੈਸਿਆਂ ਦੀ ਡਿਮਾਂਡ ਕਰ ਰਹੇ ਨੇ। ਜੇ ਤੁਸੀਂ ਧਾਰਮਿਕ ਹੋ ਫਿਰ ਮੈਂ ਤੁਹਾਡੇ ਅੱਗੇ ਝੁਕਣ ਨੂੰ ਤਿਆਰ ਹਾਂ। ਜਿਹੜਾ ਧਰਮ ਦਾ ਜੋ ਕਹਿੰਦੇ ਨਾ ਕਿ ਕਹਿੰਦੇ ਆ, ਪਰ ਤੁਸੀਂ ਇਦਾਂ ਦੀ ਘਟੀਆ ਕਰਤੂਤ ਕੀਤੀ ਹੈ, ਤੁਸੀਂ ਅੰਦਰ ਆ ਕੇ 50,000 ਦੀ ਡਿਮਾਂਡ ਕਰ ਰਹੇ ਹੋ, ਮੁੰਡਾ ਤੁਹਾਨੂੰ ਕਹਿ ਰਿਹਾ ਮੈਂ 50,000 ਕਿੱਥੋਂ ਦੇ ਦਾਂ, ਤੇ ਤੁਸੀਂ ਕਹਿ ਰਹੇ ਹੋ ਉਹਨੂੰ ਫੋਨ ਕਰੋ ਜਿਹਨੇ ਵੀਡੀਓ ਪਾਈ ਹੈ। ਮਤਲਬ ਇਹ ਹੈ ਕਿ ਤੁਸੀਂ ਜਿੱਥੇ ਮਰਜ਼ੀ ਜਾ ਕੇ ਮੁੱਦਾ ਛੇੜ ਲਓ ਤੇ ਬੰਦੇ ਤੋਂ ਪੈਸੇ ਦੀ ਡਿਮਾਂਡ ਕਰ ਲਓ। ਇਹ ਬਹੁਤ ਚੀਜ਼ ਮੈਨੂੰ ਗਲਤ ਲੱਗੀ ਔਰ ਮੈਨੂੰ ਇਹ ਸੀਗਾ ਕਿ ਯਾਰ ਮੈਂ ਅੱਜ ਤੱਕ ਚੁੱਪ ਬੈਠਾ ਰਹਾਂਗਾ ਤੇ ਮੇਰੇ ਤਾਂ ਪੱਖ 'ਚ ਕਦੇ ਕੋਈ ਆਇਆ, ਕੋਈ ਬੋਲੇ ਨਾ ਬੋਲੇ, ਠੀਕ ਹੈ, ਜੇ ਕੋਈ ਬੋਲਦਾ ਤੇ ਪਬਲਿਕ ਉਹਨੂੰ ਵੀ ਬੋਲਦੀ ਕਿ ਤੂੰ ਉਹਨਾਂ ਦੀ ਸਪੋਰਟ ਕਿਉਂ ਕਰਦਾ, ਪਰ ਮੈਂ ਆਪਣੀ ਸਪੋਰਟ 'ਚ ਜੇ ਮੈਂ ਆਪ ਨਹੀਂ ਬੋਲਾਂਗਾ ਮੈਂ ਕਿੰਨਾ ਚਿਰ ਤੱਕ ਚੁੱਪ ਰਹਿ ਜਾਵਾਂਗਾ। ਮੈਂ ਇਸ ਕਰਕੇ ਚੁੱਪ ਰਹਿਣ ਦੀ ਕੋਸ਼ਿਸ਼ ਕਰਦਾ ਕਿ ਚਲੋ ਗੱਲ ਠੰਡੀ ਹੁੰਦੀ, ਮੇਰੇ ਬੋਲਿਆਂ ਜ਼ਿਆਦਾ ਵੱਧ ਜਾਂਦੀ ਹੈ, ਮੇਰੀ ਗੱਲ ਦੂਰ ਤੱਕ ਜਾਂਦੀ ਹੈ, ਮੈਨੂੰ ਸ਼ਾਂਤ ਰਹਿਣਾ ਚਾਹੀਦਾ। ਇਹੀ ਕੋਸ਼ਿਸ਼ ਕਰਦੇ ਹਾਂ ਅਸੀਂ, ਕਦੇ ਕਿਸੇ ਕੰਟਰੋਵਰਸੀ 'ਚ ਪੈਣ ਦੀ ਕੋਸ਼ਿਸ਼ ਨਹੀਂ ਕਰਦੇ। ਹੁਣ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਮੈਂ ਇਹ ਵੀਡੀਓ ਪਾ ਦਿੱਤੀ ਹੈ ਨਾ, ਇਹਨਾਂ ਦੀ ਸੀਸੀਟੀਵੀ ਫੁਟੇਜ ਵੀ ਪਾ ਦਿੱਤੀ ਹੈ। ਹੁਣ ਇਹਨਾਂ ਨੇ ਇੱਕ ਚੀਜ਼ ਕਰਨੀ, ਮੈਨੂੰ ਪਤਾ ਨਹੀਂ ਮੈਂ ਇਹਨੂੰ ਮੇਰੀ ਇਸ ਵੀਡੀਓ ਨੂੰ ਡਿਲੀਟ ਕਰਾਉਣ ਲਈ ਮੇਰੇ ਨਾਲ ਕੀ ਧੱਕਾ ਕੀਤਾ ਜਾਊਗਾ ਕਿ ਮੈਂ ਉਹਨਾਂ ਦੀ ਸੀਸੀਟੀਵੀ ਫੁਟੇਜ ਪਾ ਦੀ ਹੈ, ਉਹਨਾਂ ਦੇ ਉੱਤੇ ਇਲਜ਼ਾਮ ਲਾਏ, ਮੈਨੂੰ ਨਹੀਂ ਪਤਾ ਹੈ। ਮੇਰੇ ਲਈ ਰਿਸਕੀ ਹੈ ਇਸ ਚੀਜ਼ ਲਈ ਬੋਲਣਾ, ਪਰ ਪਤਾ ਨਹੀਂ ਮੇਰੇ ਉੱਤੇ ਕੋਈ ਅਟੈਕ ਵੀ ਕਰਾ ਸਕਦੇ ਨੇ, ਕੁਝ ਵੀ ਕਰਾ ਸਕਦੇ ਨੇ, ਮੈਨੂੰ ਕੁਝ ਨਹੀਂ ਪਤਾ। ਵੈਸੇ ਤਾਂ ਅਸੀਂ ਨਾਰਮਲ ਲਾਈਫ ਦੇ ਵਿੱਚ ਪਿਛਲੇ ਜਦੋਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਚੀਜ਼ਾਂ ਸਾਰੀਆਂ ਚੱਲ ਰਹੀਆਂ ਨੇ, ਅਸੀਂ ਕੀ ਕੁਝ ਫੇਸ ਕਰ ਰਹੇ ਹਾਂ ਸਾਨੂੰ ਪਤਾ ਹੈ। ਸਾਡੇ ਰਾਹ ਜਾਂਦੇ ਸਾਡੇ ਨਾਲ ਕੀ ਹੁੰਦਾ ਹੈ, ਦੁਕਾਨ ਦੇ ਅੱਗੋਂ ਲੰਘਦੇ ਜਦੋਂ ਹੁੱਲੜਬਾਜ਼ੀਆਂ ਕਰਦੇ ਨੇ, ਜੇ ਕਿਤੇ ਗੱਡੀ 'ਚ ਦੇਖ ਲੈਂਦੇ ਲੋਕ ਕੀ ਫਾਲਤੂ ਕਮੈਂਟਰੀਆਂ ਕਰਨ ਲੱਗ ਜਾਂਦੇ ਨੇ। ਜੋ ਕੁਝ ਅਸੀਂ ਫੇਸ ਕਰ ਰਹੇ ਹਾਂ ਉਹ ਸ਼ਾਇਦ ਅਗਰ ਕੋਈ ਇੱਕ ਸੈਕਿੰਡ ਲਈ ਵੀ ਆ ਜਾਏ ਨਾ, ਸਾਡੇ ਨਾਲ ਖੜਾ ਹੋਵੇ ਤੇ ਉਹ ਬੰਦਾ ਅੰਦਰੋਂ ਟੁੱਟ ਜਾਵੇ, ਖਤਮ ਹੋ ਜਾਵੇ। ਸਾਨੂੰ ਪਤਾ ਅਸੀਂ ਕਿਵੇਂ ਹਿੰਮਤ ਰੱਖ ਕੇ ਆਪਣੀ ਜ਼ਿੰਦਗੀ 'ਚ ਅੱਗੇ ਵਧ ਰਹੇ ਹਾਂ, ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਚੱਲ ਰਹੇ ਹਾਂ ਔਰ ਅਸੀਂ ਕਿਰਤ ਕਰ ਰਹੇ ਹਾਂ, ਕਦੇ ਕਿਸੇ ਨੂੰ ਫਾਲਤੂ ਕੋਈ ਗੱਲ ਨਹੀਂ ਕਰਦੇ। ਆ ਰੀਲ ਵਾਲੀ ਗੱਲ ਮੈਂ ਕਦੇ ਵੀ ਕਿਸੇ ਦਾ ਦਿਲ ਦੁਖਾਉਣ ਲਈ ਪਹਿਲੀ ਗੱਲ ਤੇ ਰੀਲ ਨਹੀਂ ਪਾਈ। ਔਰ ਮੈਨੂੰ ਦੁਨੀਆ ਨੂੰ ਬੋਲਣ ਦਾ, ਦੇਖੋ ਮੇਰੇ ਭਾਵੇਂ ਕੋਈ ਹੇਟਰ ਵੀ ਹੈ ਤੇ ਭਾਵੇਂ ਕੋਈ ਸਪੋਰਟ ਕਰਨ ਵਾਲਾ ਵੀ ਹੈ, ਮੈਂ ਕਿਸੇ ਲਈ ਵੀ ਨਹੀਂ ਪਾਈ ਇਹ ਵੀਡੀਓ। ਇਹ ਜਸਟ ਮੇਰੇ ਲਈ ਇੱਕ ਪ੍ਰਮੋਸ਼ਨ ਸੀ, ਮੈਂ ਪ੍ਰਮੋਸ਼ਨ ਦੇ ਤੌਰ ਤੇ ਪਾਈ। ਪਰ ਜੋ ਇਹਨਾਂ ਨੇ ਕੀਤਾ ਆ ਕੇ, ਤੁਸੀਂ ਪਹਿਲੇ ਤੇ ਟੇਬਲਾਂ ਦੇ ਉੱਤੇ ਚੜ੍ਹ ਕੇ ਆ ਕੇ ਬਹਿ ਗਏ ਤੁਸੀਂ, ਮਤਲਬ ਉਸ ਤੋਂ ਬਾਅਦ ਫਿਰ ਤੁਸੀਂ ਮੈਨੂੰ ਸਰਟੀਫਾਈ ਕਰ ਰਹੇ ਹੋ ਕਿ ਤੂੰ ਸਿੱਖ ਨਹੀਂ ਹੈ। ਭਾਈ ਸਾਹਿਬ, ਤੁਹਾਨੂੰ ਕਿਸੇ ਨੇ ਹੱਕ ਨਹੀਂ ਦਿੱਤਾ ਕਿ ਮੈਂ ਸਿੱਖ ਹਾਂ ਜਾਂ ਨਹੀਂ ਹਾਂ, ਮੇਰੇ ਅੰਦਰ ਕੀ ਸਿੱਖੀ ਹੈ। ਮੇਰੀ ਇੱਕ ਗਲਤੀ ਦੇ ਨਾਲ ਇਹਦਾ ਮਤਲਬ ਇਹ ਨਹੀਂ ਹੈ ਕਿ ਮੇਰੀ ਹੁਣ ਤੱਕ ਦੀ ਕੀਤੀ ਸਾਰੀ ਮਿਹਨਤ ਖੂਹ ਖਾਤੇ ਪੈ ਜਾਵੇ ਮੇਰੀ ਇੱਕ ਗਲਤੀ ਦੇ ਨਾਲ। ਔਰ ਦੂਸਰੀ ਗੱਲ, ਜੇ ਉਸ ਵੀਡੀਓ ਤੁਹਾਡੇ ਸਾਹਮਣੇ ਆ ਵੀ ਗਈ, ਮੈਂ ਬਾਰ-ਬਾਰ ਉਸ ਟੌਪਿਕ ਤੇ ਗੱਲ ਨਹੀਂ ਕਰਨਾ ਚਾਹੁੰਦਾ, ਅਸੀਂ ਹਸਬੈਂਡ ਵਾਈਫ ਸੀ, ਕੋਈ ਬਗਾਨਾ ਨਹੀਂ ਸੀ। ਔਰ ਦੂਸਰੀ ਚੀਜ਼, ਉਹ ਵੀਡੀਓ ਪਿੱਛੇ ਜੀ ਇੱਕ ਗੱਲ ਹੋਰ ਕਲੀਅਰ ਕਰ ਦਿੰਦਾ, ਸਭ ਲੋਕ ਕਹਿੰਦੇ ਪਏ ਸੀ ਕਿ ਕੁੜੀਆਂ ਦੇ ਉੱਤੇ ਲਾਇਆ ਗਿਆ ਇਲਜ਼ਾਮ, ਕੁੜੀਆਂ ਦੇ ਉੱਤੇ। ਮੈਂ ਪਤਾ ਕੀ ਹੈ, ਮੈਂ ਤੁਹਾਨੂੰ ਮੇਰਾ ਨਾ ਇੱਕ ਨਜ਼ਰੀਆ, ਮੇਰੀ ਇੱਕ ਸੋਚ ਇਦਾਂ ਦੀ ਹੈ, ਮੈਂ ਉਹਨਾਂ ਕੁੜੀਆਂ ਤੇ ਬੜਾ ਵਿਸ਼ਵਾਸ ਕਰਦਾ ਸੀਗਾ। ਮੈਂ ਕਹਿੰਦਾ ਸੀ, ਮੇਰਾ ਅਨਮੋਲ ਵੀਰੇ ਦੀ ਵੀਡੀਓ 'ਚ ਨਾ ਕਲੀਅਰ ਨਹੀਂ ਹੋਇਆ ਕਿ ਮੇਰਾ ਮਨ ਨਹੀਂ ਮੰਨਦਾ, ਬਟ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਨਾ ਪੁਲਿਸ ਨੇ, ਸਬੂਤਾਂ ਦੇ ਤੌਰ ਤੇ ਕੀਤਾ ਵਾ, ਬਿਨਾਂ ਸਬੂਤ ਦੇ ਤੌਰ ਤੇ ਕਿਸੇ ਨੂੰ ਵੀ ਮਤਲਬ ਉਹਨਾਂ ਨੂੰ ਅਰੈਸਟ ਨਹੀਂ ਕੀਤਾ। ਪੁਲਿਸ ਕੋਲ ਬਕਾਇਦਾ ਸਬੂਤ ਸੀਗੇ, ਪੁਲਿਸ ਕੋਲ ਬਕਾਇਦਾ ਹਰ ਚੀਜ਼ ਸੀਗੀ। ਪੁਲਿਸ ਪਾਗਲ ਨਹੀਂ ਹੈ ਕਿ ਕਿਸੇ ਨੂੰ ਵੀ ਬਿਨਾਂ ਵਜ੍ਹਾ ਤੋਂ, ਬਿਨਾਂ ਕਿਸੇ ਰੀਜ਼ਨ ਤੋਂ ਜਾ ਕੇ ਕਿਸੇ ਨੂੰ ਅਰੈਸਟ ਕਰ ਲਏ। ਔਰ ਬੜੇ ਲੋਕਾਂ ਨੇ ਅਨਮੋਲ ਵੀਰੇ ਲਈ ਵੀ ਕਹਿ ਦਿੱਤਾ ਕਿ ਅਨਮੋਲ ਵੀਰੇ ਨੇ ਲੱਖ ਰੁਪਏ ਲੈ ਕੇ ਪੋਡਕਾਸਟ ਕੀਤਾ। ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਉਸ ਇੰਨੀ ਸੋਹਣੀ ਚੰਗੀ ਪਰਸਨੈਲਿਟੀ ਨੂੰ ਬਿਨਾਂ ਗੱਲ ਤੋਂ ਬਦਨਾਮ ਨਾ ਕਰੋ। ਉਹ ਬੰਦਾ ਕਿਸੇ ਦਾ ਭਲਾ ਕਰਨ ਲਈ ਅੱਗੇ ਆਂਦਾ, ਤੁਸੀਂ ਉਹਨੂੰ ਬਾਰ-ਬਾਰ ਉਹਨੂੰ ਤੋੜਨ ਦੀ ਕੋਸ਼ਿਸ਼ ਕਰਦੇ ਹੋ, ਉਹਦੀ ਇਮੇਜ ਵੀ ਖਰਾਬ ਕਰਦੇ ਹੋ। ਮੈਨੂੰ ਜੈਨੂਅਨਲੀ ਪੋਡਕਾਸਟ ਕਰਨ ਤੋਂ ਬਾਅਦ ਇੰਨਾ ਦੁੱਖ ਲੱਗਿਆ ਕਿ ਯਾਰ ਉਸ ਬੰਦੇ ਨੇ ਕੀ ਇੱਦਾਂ ਦਾ ਮਾੜਾ ਕਰ ਦਿੱਤਾ। ਉਸ ਬੰਦੇ ਨੇ ਮੇਰੇ ਲਈ ਆਵਾਜ਼ ਉਠਾਈ, ਸੱਚ ਦੀ ਆਵਾਜ਼ ਉਠਾਈ। ਜੇ ਮੈਂ ਗਲਤ ਹੁੰਦਾ, ਮੇਰਾ ਬੰਦਾ ਕਦੇ ਸਟੈਂਡ ਨਾ ਲੈਂਦਾ। ਉਹ ਪਰਸਨ ਅੱਜ ਵੀ ਇਦਾਂ ਦਾ ਇਨਸਾਨ ਹੈ ਅਨਮੋਲ ਵੀਰਾ, ਕਿ ਜੇ ਮੈਂ ਗਲਤ ਆ ਨਾ, ਮੇਰੇ ਮੂੰਹ ਤੇ ਮੈਨੂੰ ਗਲਤ ਕਹਿ ਦੂਗਾ। ਉਸ ਵੀਡੀਓ ਲਈ ਮੇਰੀ ਉਹਨਾਂ ਨਾਲ ਗੱਲ ਵੀ ਹੋਈ, ਉਹਨਾਂ ਨੇ ਮੈਨੂੰ ਬੋਲਿਆ, ਕਹਿੰਦੇ ਤੈਨੂੰ ਇਦਾਂ ਦੀ ਪ੍ਰਮੋਸ਼ਨ ਨਹੀਂ ਕਰਨੀ ਚਾਹੀਦੀ। ਮੈਂ ਕਿਹਾ ਸੌਰੀ ਵੀਰੇ, ਪਰ ਮੇਰੇ ਇਦਾਂ ਦਾ ਮਾਈਂਡ 'ਚ ਕੋਈ ਇੰਟੈਂਸ਼ਨ ਹੀ ਨਹੀਂ ਸੀਗੀ, ਮੇਰੇ ਤੋਂ ਵੀਡੀਓ ਪੈ ਗਈ। ਉਹਨਾਂ ਨੇ ਮੈਨੂੰ ਸਪੈਸ਼ਲੀ ਫੋਨ ਕਰਕੇ ਇਹ ਗੱਲ ਸਮਝਾਈ ਵੀ ਕਿ ਵੀਰੇ ਤੂੰ ਆਹ ਵੀਡੀਓ ਗਲਤ ਪਾਤੀ ਹੈ। ਕਹਿੰਦੇ ਜਿੱਥੇ ਤੂੰ ਸਹੀ ਹੈ ਮੈਂ ਤੇਰੇ ਨਾਲ ਆ, ਪਰ ਜਿੱਥੇ ਤੂੰ ਗਲਤ ਹੈ ਮੈਂ ਤੈਨੂੰ ਗਲਤ ਕਵਾਂਗਾ। ਮੈਂ ਚਲੋ ਮੈਂ ਕਿਹਾ ਠੀਕ ਹੈ ਜੀ, ਮੈਂ ਉਹ ਵੀਡੀਓ ਇਸ ਟਾਈਮ ਡਿਲੀਟ ਕਰ ਚੁੱਕਿਆ ਹੋਇਆ, ਠੀਕ ਹੈ। ਬਟ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦੱਸਦਾ, ਸਾਡੀ ਹਰ ਛੋਟੀ ਛੋਟੀ ਚੀਜ਼ ਨੂੰ ਜੇ ਹਊਆ ਬਣਾਓਗੇ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਕੁਝ ਲੋਕ ਕਹਿ ਰਹੇ ਨੇ ਕਿ ਦੁਨੀਆ ਨੂੰ ਬੋਲਿਆ ਗਿਆ ਔਰ ਕੁਝ ਲੋਕ, ਬੜੇ ਲੋਕਾਂ ਨੇ ਖੜੇ ਹੋ ਕੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਅੱਜ Facebook ਜਾਂ YouTube monetisation ਬੰਦ ਕਰ ਦੇ, ਆ ਜਿਹੜੇ ਮੇਰੇ ਖਿਲਾਫ ਬੋਲਣ ਵਾਲੇ ਨੇ ਜਾਂ ਜਿੰਨੀਆਂ ਵੀ ਮੇਰੇ ਖਿਲਾਫ ਨਿਊਜ਼ਾਂ ਬਣਦੀਆਂ ਨੇ ਨਾ, ਸਾਰੀਆਂ ਬੰਦ ਹੋ ਜਾਣਗੀਆਂ। ਤੁਸੀਂ ਕੋਈ ਸਾਨੂੰ ਗਾਲਾਂ ਕੱਢਦਾ ਨਾ ਨੋਰਮਲ ਇੱਕ ਬੰਦੇ ਦੇ, ਮੈਂ ਪਿੱਛੇ ਜੀ ਕੁਝ ਬੰਦਿਆਂ ਨੇ ਦੋ ਤਿੰਨ, ਮੈਂ ਉਹ ਵੀ ਵੀਡੀਓ ਲੋਕਾਂ ਨੇ ਬੜੀਆਂ ਮੈਨੂੰ ਭੇਜੀਆਂ ਕਿ ਤੁਹਾਡੇ ਬਾਰੇ ਗਲਤ ਬੋਲਿਆ ਜਾ ਰਿਹਾ। ਕੁਝ ਲੋਕ ਪਹਿਲੇ ਸਾਡੀ ਵੀਡੀਓ ਲਾ ਦਿੰਦੇ ਨੇ, ਮੁੜ ਕੇ ਸਾਨੂੰ ਗਾਲਾਂ ਕੱਢ ਦਿੰਦੇ ਨੇ। ਉਹਨਾਂ ਦੇ ਪੇਜਾਂ ਨੂੰ ਜਾ ਕੇ ਚੈੱਕ ਕਰੋਗੇ ਨਾ, ਉਹਨਾਂ ਦੇ ਪੂਰੇ ਪੇਜਾਂ ਦੇ ਉੱਤੇ 2 ਤੋਂ 3 ਹਜ਼ਾਰ ਵਿਊ ਵੀ ਨਹੀਂ ਆਉਂਦੇ। ਜਦੋਂ ਸਾਨੂੰ ਗਾਲਾਂ ਕੱਢਦੇ ਨੇ, 2-2 3-3 ਮਿਲੀਅਨ, 4-4 ਮਿਲੀਅਨ ਚਲੇ ਜਾਂਦੇ ਨੇ, ਜਿਹਦੇ ਕਰਕੇ ਉਹ ਉਹਨਾਂ ਨੂੰ ਹੋਰ ਹੁਲਾਰਾ ਮਿਲਦਾ, ਉਹ ਹੋਰ ਚਾਰ ਵੀਡੀਓ ਪਾਉਣ ਲੱਗ ਜਾਂਦੇ ਨੇ, ਜਿਹਦੇ ਕਰਕੇ ਮੁੱਦਾ ਠੰਡਾ ਹੋਣ ਦਾ ਕੋਸ਼ਿਸ਼, ਠੰਡੇ ਹੋਣ ਦੀ ਗੱਲ ਹੀ ਨਹੀਂ ਹੋ ਰਹੀ। ਤੇ ਮੈਂ ਕੋਸ਼ਿਸ਼ ਕਰਦਾ ਰਹਿਣਾ ਕਿ ਯਾਰ ਅੱਜ ਨਹੀਂ ਕੱਲ੍ਹ ਇਸ ਗੱਲ ਨੂੰ ਖਤਮ ਕਰ ਦਿਓ, ਸਾਨੂੰ ਅੱਗੇ ਵੱਧ ਲੈਣ ਦਿਓ। ਮੈਂ ਬਾਰ-ਬਾਰ ਕਿੰਨੀਆਂ ਕੁ ਕਲੈਰੀਫਿਕੇਸ਼ਨਾਂ ਦੇਈ ਚੱਲੂੰਗਾ? ਮੈਂ ਕਿਸੇ ਕੰਟਰੋਵਰਸੀਆਂ 'ਚ ਫਸਣਾ ਨਹੀਂ ਚਾਹੁੰਦਾ, ਪਰ ਜਿਹੜੀ ਆਹ ਗੱਲ ਇਹਨਾਂ ਨੇ ਕੀਤੀ ਮੇਰੇ ਨਾਲ, ਇਹ ਮੈਨੂੰ ਬਿਲਕੁਲ ਸਹੀ ਨਹੀਂ ਲੱਗੀ। ਔਰ ਇਹ ਗੱਲ ਮੇਰਾ ਬੋਲਣ ਦਾ ਕਾਰਨ ਸਿਰਫ ਇਹੀ ਹੈ, ਕਿਉਂ? ਕਿਉਂਕਿ ਮੈਂ ਵੀ ਇਸ ਸਰੂਪ ਦੇ ਵਿੱਚ ਹਾਂ। ਜੇ ਇਹ ਅੱਜ ਮੇਰੇ ਨਾਲ ਇਦਾਂ ਕਰ ਰਹੇ ਨੇ, ਚਾਰ ਥਾਵਾਂ ਤੇ ਹੋਰ ਵੀ ਕਰਕੇ ਆਉਂਦੇ ਹੋਣਗੇ, ਉਹਨਾਂ ਦੇ ਮਨ ਵਿੱਚ ਸਿੱਖਾਂ ਦੀ ਛਵੀ ਕੀ ਜਾਊਗੀ ਕਿ ਇਹਨਾਂ ਨੇ ਬਾਣਾ ਪਾ ਕੇ ਮੇਰੇ ਤੋਂ 50,000 ਰੁਪਏ ਦੀ ਡਿਮਾਂਡ ਕੀਤੀ। ਸੀਸੀਟੀਵੀ ਫੁਟੇਜ ਤੁਹਾਡੇ ਸਾਹਮਣੇ ਹੈ। ਇਹਨਾਂ ਨੇ ਮੈਨੂੰ 2 ਦਿਨ ਦਾ ਟਾਈਮ ਦਿੱਤਾ, ਕਹਿੰਦੇ 2 ਦਿਨ ਬਾਅਦ। ਉਹਦੇ ਵਿੱਚ ਮੁੰਡੇ ਨੇ ਬੋਲਿਆ ਵੀ 2 ਦਿਨ ਬਾਅਦ ਆਣਾ, ਕਹਿੰਦੇ ਕੋਈ ਨਹੀਂ ਫਿਰ 2 ਦਿਨ ਬਾਅਦ ਆਵਾਂਗੇ। ਮੇਰੇ ਵੱਲੋਂ ਇਹਨਾਂ ਨੂੰ ਨਾ ਰੁਪਈਆ ਮਿਲਦਾ ਅੱਜ, ਨਾ ਮਿਲਦਾ ਕੱਲ। ਤੇ ਰਹੀ ਗੱਲ ਮੇਰੀ ਦੁਕਾਨ ਦੇ ਉੱਤੇ ਆ ਕੇ ਤੋੜ ਭੰਨ ਕਰਨ ਦੀ, ਤੇ ਜੇ ਦੇਖੋ ਯਾਰ ਤੁਸੀਂ ਇੱਕ ਝੂਠ ਦਾ ਤੁਹਾਡੇ ਸਾਹਮਣੇ ਚਾਦਰ ਪਾ ਦਿੱਤੀ ਗਈ। ਤੁਸੀਂ ਸਭ ਨੇ ਝੂਠ ਨੂੰ ਸੱਚ ਮੰਨਿਆ ਹੋਇਆ। ਕਿ ਤੁਸੀਂ ਕਦੇ ਆ ਕੇ ਮੈਨੂੰ ਅੰਦਰੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਮੈਂ ਕਿੱਦਾਂ ਦਾ ਕਿੱਦਾਂ ਦਾ ਨਹੀਂ? ਦੇਖੋ, ਹਮੇਸ਼ਾ ਆਪਾਂ ਚੀਜ਼ਾਂ ਨੂੰ ਨਾ ਬੜਾ ਉਲਝਾ ਦਿੰਦੇ ਹਾਂ, ਬੜਾ ਉਲਟਾ ਸਿੱਧਾ ਜਿਹਾ ਕਰ ਦਿੰਦੇ ਹਾਂ, ਬਟ ਕਦੇ ਵੀ ਨਾ ਇੱਕ ਪਰਸਨ ਦੀ ਲਾਈਫ ਦੇ ਵਿੱਚ ਜਾ ਕੇ ਵੇਖੋ ਉਹ ਬੰਦਾ ਕੀ ਫੇਸ ਕਰ ਰਿਹਾ, ਕੀ ਨਹੀਂ ਫੇਸ ਕਰ ਰਿਹਾ। ਤੁਸੀਂ ਸਭ ਲੋਕਾਂ ਨੇ ਨਾ ਸਾਨੂੰ ਐਡਾ ਵੱਡਾ ਕ੍ਰਿਮੀਨਲ ਬਣਾਇਆ ਹੋਇਆ, ਜਿੱਦਾਂ ਪਤਾ ਨਹੀਂ ਅਸੀਂ ਦੁਨੀਆ ਦਾ ਕੀ ਲੁੱਟ ਕੇ ਖਾ ਗਏ ਹਾਂ। ਮੈਂ ਨਾ ਤਾਂ ਕੋਈ 2 ਨੰਬਰ ਦਾ ਕੰਮ ਕਰ ਰਿਹਾ, ਮੈਂ ਕੋਈ ਨਸ਼ਾ ਨਹੀਂ ਵੇਚਦਾ, ਠੀਕ ਹੈ ਨਾ, ਮੈਂ ਕਦੇ ਕਿਸੇ ਨਾਲ ਕੋਈ ਐਦਾਂ ਦਾ ਕ੍ਰਿਮੀਨਲ ਹੈਗਾ ਕਿ ਮੈਂ ਕਦੇ ਕਿਸੇ ਨਾਲ ਮਾੜੀ ਕਰਦਾ ਪਿਆ ਹੋਵਾਂ, ਜਾਂ ਕਦੇ ਤੁਸੀਂ ਮੈਨੂੰ ਕਿਸੇ ਦਾ ਕੋਈ ਕਤਲ ਕਰਦੇ ਵੇਖ ਲਿਆ ਹੋਵੇ। ਜਿਸ ਤਰੀਕੇ ਤੁਸੀਂ ਪੂਰੀ ਦੁਨੀਆ ਦੇ ਵਿੱਚ ਸਾਡਾ ਬਾਰ-ਬਾਰ ਬਾਰ-ਬਾਰ ਸਾਡੀ ਭੰਡੀ ਕੀਤੀ ਜਾ ਰਹੀ ਹੈ ਕਿ ਇਹ ਮਾੜੇ ਨੇ, ਮਾੜੇ ਨੇ, ਮਾੜੇ ਨੇ। ਜਿੰਨਾ ਮੈਂ ਇਸ ਸਰੂਪ ਨੂੰ ਪਿਆਰ ਕਰਦਾ, ਇਹ ਮੇਰਾ ਦਿਲ ਜਾਣਦਾ ਮੈਂ ਇਸ ਸਰੂਪ ਨੂੰ ਕਿੰਨਾ ਪਿਆਰ ਕਰਦਾ, ਔਰ ਮੇਰੇ ਸਰੂਪ ਦੇ ਲਈ ਕੋਈ ਵੀ ਬੰਦਾ ਫਾਲਤੂ ਆ ਕੇ ਸਰਟੀਫਾਈ ਕਰੇ ਤੇ ਮੈਨੂੰ ਕਦੇ ਵੀ ਕਬੂਲ ਨਹੀਂ ਹੋਏਗਾ ਇਸ ਚੀਜ਼ ਦਾ। ਔਰ ਦੂਸਰੀ ਚੀਜ਼, ਕਿਰਪਾ ਕਰਕੇ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਇਹ ਜੋ ਮੇਰੇ ਨਾਲ ਇਹ ਵੀਡੀਓ ਡਿਲੀਟ ਕਰਾਉਣ ਲਈ ਅਗਰ ਕੁਝ ਕੀਤਾ ਜਾਂਦਾ ਨਾ, ਜੇ ਮੇਰੇ ਨਾਲ ਮੰਨ ਲਓ ਮੈਂ ਪਤਾ ਨਹੀਂ ਕੁਝ ਵੀ ਕਰ ਸਕਦੇ ਨੇ। ਹੁਣ ਮੈਂ ਕਿਉਂਕਿ ਉਹਨਾਂ ਦੇ ਖਿਲਾਫ ਬੋਲ ਰਿਹਾ, ਅਗਲੇ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਕੰਟਰੋਵਰਸੀਆਂ ਕਰਕੇ ਉਹਨਾਂ ਨੇ, ਅਗਲਿਆਂ ਕੋਲ ਕਿੰਨੇ ਕੁ ਬੰਦੇ ਹੋਣਗੇ, ਕਿੰਨੇ ਕੁ ਨਹੀਂ। ਮੇਰੀ ਸਾਰੀ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੇ ਨਾਲ ਗੱਲ ਕੀਤੀ ਜਾਵੇ। ਭਾਈ, ਪੈਸਿਆਂ ਦੀ ਕਾਹਦੀ ਡਿਮਾਂਡ ਹੈ? ਜੇ ਬੰਦਾ ਗਲਤ ਹੈ ਉਹਨੂੰ ਗਲਤ ਜਾ ਕੇ ਕਹਿ, ਤੇਰੇ ਕੋਲ ਪੈਸਿਆਂ ਦੀ ਡਿਮਾਂਡ ਦਾ ਕੀ ਮਤਲਬ ਹੈ? ਅਸੀਂ ਮੁੱਦਾ ਖਤਮ ਕਰ ਦਾਂਗੇ। ਇਹ ਤਾਂ ਬਲੈਕਮੇਲਿੰਗ ਹੋ ਗਈ ਸ਼ਰੇਆਮ। ਔਰ ਮੈਨੂੰ ਇਸ ਚੀਜ਼ ਦਾ ਜੈਨੂਅਨਲੀ ਬਹੁਤ ਜ਼ਿਆਦਾ ਮੇਰੇ ਨਾਲ ਮੇਰੀ ਉਸ ਰੀਲ ਦਾ ਜਾਂ ਮੇਰੇ ਦੁਕਾਨ ਦੇ ਉੱਤੇ ਕਸਟਮਰਸ ਬੈਠੇ ਹੋਏ ਸੀ, ਜੋ ਮਾਹੌਲ ਬਣਿਆ ਉਹ ਤੇ ਚਲੋ ਖਰਾਬ ਹੋਇਆ ਹੀ ਹੋਇਆ। ਤੁਸੀਂ ਇਸ ਚੀਜ਼ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੋ ਕਿ ਯਾਰ ਬੰਦਾ ਕਿਹੜੇ ਪਾਸੇ ਜਾ ਕੇ ਮਰੇ, ਇਹਨਾਂ ਨਾਲ ਲੜੇ, ਕੱਲ੍ਹ ਨੂੰ ਆ ਕੇ ਮੇਰੇ ਤੇ ਕੋਈ ਅਟੈਕ ਕਰਦਾ, ਮੈਨੂੰ ਕਿਸੇ ਚੀਜ਼ ਦਾ ਕੁਝ ਨਹੀਂ ਪਤਾ। ਉੱਤੋਂ ਇਹ ਤਾਂ ਕਲੀਅਰ ਆ ਕੇ ਵੀਡੀਓ 'ਚ ਹੀ ਬੋਲੀ ਜਾਂਦੇ ਤੇਰਾ ਸੌਦਾ ਲਾਣਾ, ਸੌਦਾ ਲਾਣਾ। ਸੌਦਾ ਲਾਉਣ ਦਾ ਕਾਰਨ ਮੈਂ ਕਿਸ ਨੂੰ ਜਾਨ ਤੋਂ ਮਾਰਤਾ, ਮੈਂ ਕਿਸ ਨਾਲ ਮਾੜਾ ਕਰਤਾ? ਤੁਸੀਂ ਕਹਿੰਦੇ ਹੋ ਸਿੱਖੀ ਸਰੂਪ ਦੇ ਵਿੱਚ ਆ ਕੇ ਰੀਲਾਂ ਬਣਾ ਰਿਹਾ, ਮੈਨੂੰ ਇੱਕ ਗੱਲ ਦੱਸੋ, ਸਿੱਖੀ ਸਰੂਪ ਦੇ ਵਿੱਚ ਰਹਿ ਕੇ ਕਿ ਅਸੀਂ ਜੀਣਾ ਛੱਡ ਦਈਏ ਜਾਂ ਆਪਣੀ ਜ਼ਿੰਦਗੀ ਨੂੰ ਛੱਡ ਦਈਏ? ਕਿ ਅਸੀਂ ਹੁਣ ਸਭ ਲੋਕ ਕਹਿੰਦੇ ਨੇ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਨਹੀਂ ਆਉਣਾ ਚਾਹੀਦਾ ਸੀਗਾ। ਭਾਈ ਸਾਹਿਬ, ਸਾਡੀ ਰੋਜੀ ਰੋਟੀ ਹੈ ਸੋਸ਼ਲ ਮੀਡੀਆ। ਸੋਸ਼ਲ ਮੀਡੀਆ 'ਚ ਹਜ਼ਾਰਾਂ ਕਰੋੜਾਂ ਲੋਕਾਂ ਦੀ ਰੋਜੀ ਰੋਟੀ ਹੈ। ਅਸੀਂ ਸੋਸ਼ਲ ਮੀਡੀਆ ਤੋਂ ਹੀ ਨਾਮ ਬਣਾਇਆ ਸੀ, ਸੋਸ਼ਲ ਮੀਡੀਆ ਤੋਂ ਹੀ ਅੱਗੇ ਵਧੇ ਸੀ। ਇੱਕ ਚੀਜ਼ ਹੋਰ ਜ਼ਰੂਰ ਕਹੂੰਗਾ, ਕੁਝ ਲੋਕਾਂ ਦਾ ਇਹ ਕਹਿਣਾ ਸੀਗਾ ਕਿ ਇਹਨਾਂ ਨੇ ਜੀ ਫੇਮਸ ਹੋਣ ਲਈ ਇਹ ਸਭ ਕੁਝ ਕੀਤਾ, ਵੀਡੀਓ ਵਾਇਰਲ ਕੀਤੀ। ਭਾਈ ਸਾਹਿਬ, ਸਾਡੇ ਕੋਲ ਨਾਮ ਵੀ ਸੀਗਾ, ਫੇਮ ਵੀ ਸੀਗਾ, ਸਾਡਾ ਸੋਸ਼ਲ ਮੀਡੀਆ ਵੀ ਚੰਗਾ ਭਲਾ ਚੱਲ ਰਿਹਾ ਸੀ, ਸਾਨੂੰ ਰੋਟੀ ਵੀ ਸੋਹਣੀ ਆ ਰਹੀ ਸੀਗੀ, ਅਸੀਂ ਆਲਰੇਡੀ ਫੇਮਸ ਸੀਗੇ। ਸਾਡੇ ਉੱਤੇ ਇਹ ਟੈਗ ਲਾਉਣ ਤੋਂ ਪਹਿਲੇ ਇਹ ਸੋਚੋ ਕਿ ਉਹਨਾਂ ਕੋਲ ਕਿਸੇ ਚੀਜ਼ ਦੀ ਕਮੀ ਸੀਗੀ।
ਸੋ ਦੱਸ ਦਈਏ ਕਿ ਬੀਤੇ ਦਿਨੀ ਨਿਹੰਗ ਸਿੰਘ ਕੁੱਲੜ ਪੀਜ਼ਾ ਕਪਲ ਦੀ ਦੁਕਾਨ ਤੇ ਪਹੁੰਚੇ ਸਨ, ਜਿਨ੍ਹਾਂ ਦੀਆਂ ਤਸਵੀਰਾਂ ਕੁੱਲੜ ਪੀਜ਼ਾ ਕਪਲ ਦੀ ਦੁਕਾਨ 'ਚ ਲੱਗੇ ਕੈਮਰੇ ਦੇ ਵਿੱਚ ਵੀ ਕੈਦ ਹੋਈਆਂ, ਜਿਸ ਨੂੰ ਲੈ ਕੇ ਸਹਿਜ ਅਰੋੜਾ ਨੇ ਪੈਸੇ ਮੰਗਣ ਦੇ ਇਹਨਾਂ ਸਿੰਘਾਂ ਦੇ ਉੱਤੇ ਇਲਜ਼ਾਮ ਲਗਾਏ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।